ਭਾਬੀ ਮੇਰੀ ਸੁਣੋ ਗੱਲ, ਤੁਸੀਂ ਦੋਵੇਂ ਘਰ ਇਕੱਠੇ ਰਹਿੰਦੇ ਨਹੀਂ ਰਹਿੰਦੇ ਨੇ?
ਮੈਂ ਤੇ ਇਹੋ ਹੀ।
ਨਹੀਂ ਮੈਂ ਬੋਲਣਾ। ਦੀਦੀ ਮੈਂ ਕੁਛ ਨਹੀਂ ਕਿਹਾ, ਤੁਸੀਂ ਰੁਪਿੰਦਰ ਦੀਆਂ ਗੱਲਾਂ ਤੇ ਯਕੀਨ ਕਰਨਾ ਵਾ।
ਨਹੀਂ।
ਦੀਦੀ ਮੈਂ ਕੁਛ ਨਹੀਂ ਕਿਹਾ, ਰੁਪਿੰਦਰ ਡਈ ਆ ਝੂਠ ਬੋਲਣ।
ਠੀਕ।
ਤੁਹਾਨੂੰ ਵੀ ਪਤਾ ਵਾ ਦੀਦੀ ਕਿ ਅੱਗੇ ਚੋਰੀਆਂ ਉਹ ਕਰਦੀ ਰਹੀ ਆ, ਹੁਣ ਉਹਨੇ ਆਣ ਕੇ ਮੇਰਾ ਨਾਂ ਲਾਤਾ ਵਾ। ਦੀਦੀ ਉਹਨੇ ਤੁਹਾਨੂੰ ਵੀ, ਦੀਦੀ ਇੰਨਾ ਗਰਮ ਨਾ ਹੋਵੋ।
ਤੂੰ ਅਜੇ ਤੂੰ ਅਦੇ
ਉਹ ਆਦੇ ਵੀ ਉਹਦੇ ਗੁਣ ਗਾਈ ਜਾਂਦਾ।
ਅਦੇ ਤੂੰ ਅਦੇ ਵੀ ਉਹਦੇ ਗਾਣੇ ਗਾਈ ਜਾਣਾ ਅਦੇ।
ਬੱਲੇ ਬੱਲੇ, ਭਾਬੀ ਕੀ ਕਹਿੰਦੇ?
ਪਹਿਲਾਂ ਵੀ ਗਲਤ ਨਿਕਲਿਆ ਫੇਰ ਉਹ।
ਤੂੰ ਅਜੇ ਵੀ ਉਹਦੇ ਗੁਣ ਗਾਈ ਜਾਂਦਾ ਵਾ।
ਨਿਕਲ ਗਿਆ ਨਿਕਲ ਗਿਆ, ਹੁਣ ਹੁਣ ਮੈਨੂੰ ਹਾਸਾ ਹੁਣ ਮੈਨੂੰ ਹਾਸਾ ਆ ਗਿਆ।
ਯਾਰ
ਹਾਂਜੀ। One
ਨਹੀਂ ਜੇ ਮੈਂ ਕਹਿ ਹੀ ਦਿੱਤਾ ਤੈਨੂੰ ਕਿ ਦਲਜਿੰਦਰ ਆਈ ਆ ਕਿ ਕਿਤੇ ਉਹ ਨਾ ਆਣ ਕੇ ਸੋਨਾ ਲੈ ਜੇ ਤੇ ਤੂੰ ਨਾ ਉਲਟਾ ਮੇਰਾ।
one
ਨਹੀਂ ਮੈਂ ਤੈਨੂੰ ਉਦਾਂ ਹੀ ਆਖਿਆ ਸੀ ਕਿ ਦਲ ਦਲਜਿੰਦਰ ਹਾਏ ਹਾਏ।
one
ਲੈ ਮੈਂ ਬੋਲਾਂ।
one
ਦੀਦੀ ਵਿਚਾਰੇ ਵੀ ਚਲ ਗਏ ਆਪਣੇ ਪਿੰਡ। ਵਿਚਾਰੇ ਜਦੋਂ ਆਉਂਦੇ ਆ ਨਾ, ਇਹੀ ਕਪੱਤ ਹੁੰਦਾ ਵਾ, ਕਦੀ ਨਹੀਂ ਖੁਸ਼ੀ ਖੁਸ਼ੀ ਆਏ ਕਿ ਚੱਲ ਮੈਂ ਖੁਸ਼ੀ ਖੁਸ਼ੀ।
one
ਦੀਦੀ ਵਿਚਾਰੇ ਨਾ ਕਦੀ ਇੱਥੋਂ ਖੁਸ਼ ਨਹੀਂ ਗਏ। ਜਦੋਂ ਵੀ ਜਾਂਦੇ ਆ ਨਾ, ਕੋਈ ਨਾ ਕੋਈ ਕਪੱਤ ਪਿਆ ਹੁੰਦਾ ਵਾ। ਸਭ ਕੁਝ ਨਾ ਰੁਪਿੰਦਰ ਦੇ ਘਰ।
one
Sandeep ਵੇਖ ਲੈ ਰੁਪਿੰਦਰ ਦਾ ਹਾਲ ਤੇ ਦ- ਵੇਖ ਲੈ ਸੰਦੀਪ, ਦਲਜਿੰਦਰ ਤੇ ਦਲਜੀਤ ਜਾ ਕੇ ਮੇਰੇ ਗਲ ਪੈ ਗਏ, ਰੁਪਿੰਦਰ ਨੇ ਮਗਰ ਲਾ ਲਿਆ ਆਪਣੇ ਇਹਨਾਂ ਨੂੰ।
one.
ਇੱਦਾਂ ਕਹਿਣਾ ਸੀ?
ਨਹੀਂ ਨਹੀਂ, ਰੁਪਿੰਦਰ ਦਾ ਹਾਲ ਵੇਖ ਲਓ।
ਹਾਂ।
ਰੁਪਿੰਦਰ ਨੇ ਮਤਲਬ ਇਹ ਕਰਵਾਇਆ ਸਭ ਕੁਝ, ਸਾਡੇ ਸਾਡੇ ਘਰ ਲੜਾਈ ਪਵਾਉਣ ਪਵਾਉਣ ਡਈ ਆ।
ਅੱਛਾ।
ਵਨ।
ਦਸ ਕਹਿੰਦੇ।
ਜੱਸੀ
ਦੋਵੇਂ ਜਾਣੇ ਕਹਿ ਦੇਣ ਨਾ ਨਾ ਲੈਣ, ਇਕੱਠੇ ਨਾ ਆ ਜਾਂਦਾ ਨਾ, ਨਹੀਂ ਹੁੰਦਾ ਕੋਈ।
ਦੋਵੇਂ ਜਾਣੇ ਕਿ ਵਨ।
ਸੰਦੀਪ ਵੇਖ ਲਾ ਦੋਵੇਂ ਜਾਣੇ
ਨਾ ਕੋ ਲੈਣੀ ਆ ਨਾ ਚੱਲ ਬਾਰ ਬਾਰ ਨਾਂ ਨਹੀਂ ਲੈਣਾ, ਸਿੱਧਾ ਕਹਿਣਾ ਦੋਵੇਂ ਜਾਣੇ ਆ ਗਏ ਨਾ ਤੇ ਮੇਰੇ
ਨਾ ਨੀ ਮੇਰਾ ਨਾਂ ਨਹੀਂ ਲੈਣਾ ਵਿੱਚ, ਸਿੱਧਾ ਤੁਸੀਂ ਕਹਿ ਦਿਓ।
ਮੇਰੇ ਗਲ ਪੈ ਗਏ।
ਦਿਵਾਲੇ ਹੋ ਗਏ, ਨਾਂ ਨਹੀਂ ਜ਼ਿਆਦਾ ਲੈਣਾ।
ਹੂੰ।
ਵਨ।
ਦੋਵੇਂ ਜਾਣੇ ਆਣ ਕੇ ਨਾ ਮੇਰੇ ਗਲ ਪੈ ਗਏ। ਵੇਖ ਲਾ ਰੁਪਿੰਦਰ ਦੇ ਮਗਰ ਲੱਗ ਕੇ ਤੇ ਮੈਨੂੰ ਆਣ ਕੇ ਇਹਨਾਂ ਨੇ ਇੰਨਾ ਕੁਝ ਬੋਲਿਆ।
ਦੀਦੀ ਗੱਲ ਤੇ ਸਹੀ ਆ, ਜਿੱਦਾਂ ਹੁਣ ਰੁਪਿੰਦਰ ਨੂੰ
ਦੋਵੇਂ ਜਾਣੇ ਜੇ ਉਹ ਕਰ ਦਿੰਦੀ ਤੇ
ਮੈਨੂੰ ਭੁੱਲ ਗਈ ਥੋੜੀ ਜਿਹੀ ਗੱਲ। ਮੈਂ ਇਹ ਕਹਿਣਾ ਸੀ ਨਾ ਕਿ ਜਿੱਦਾਂ ਜਿੱਦਾਂ ਰੁਪਿੰਦਰ ਨੇ ਕਿਹਾ, ਉਹਨਾਂ ਨੇ ਵੀ ਉਦਾਂ ਹੀ ਕਰਨਾ ਸੀ ਫਿਰ ਹੁਣ।
ਕਿਹੜੀ ਗੱਲ ਭੁੱਲ ਗਈ ਤੁਹਾਨੂੰ? ਕੀ ਤੁਹਾਨੂੰ ਭੁੱਲ? ਤੈਨੂੰ ਆਹ ਭੁੱਲ ਗਈ ਤੇ ਹੁਣ ਇਹ ਭੁੱਲ ਗਈ।
ਚਲੋ ਕੋਈ ਗੱਲ ਨਹੀਂ, ਭੁੱਲ ਜਾਂਦਾ, ਮੇਰਾ ਪਹਿਲਾ ਸੀਨ ਹੀ ਆਇਆ ਅੱਜ।
ਹੂੰ।
ਮੇਰੇ ਮੇਰੇ ਕਈ ਆਏ।
ਦੂਜਾ ਸੱਚ।
ਵਨ।
ਦੋਵੇਂ ਜਾਣੇ ਆਣ ਕੇ ਨਾ ਮੇਰੇ ਗਲ ਪੈ ਗਏ, ਰੁਪਿੰਦਰ ਦੇ ਮਗਰ ਲੱਗ ਕੇ ਆਣ ਕੇ ਤੇ ਪੈ ਗਏ ਨਾ।
ਲੈ
ਨਹੀਂ,
ਇਦਾਂ ਨਾ ਕਰਿਆ ਕਰੋ, ਸੀਨ ਸੀਨ
ਤੁਸੀਂ ਕਿਹਾ ਕਿ ਦੋਵੇਂ ਜਣੇ ਆਏ, ਮੇਰੀ ਗੱਲ ਪੈ ਗਈ, ਸਭ ਕੁਝ ਰੁਪਿੰਦਰ ਹੀ ਕਰਵਾਉਣ ਡਈ ਆ। ਰੁਪਿੰਦਰ ਇਹੋ ਚਾਹੁੰਦੀ ਆ, ਇਹੋ ਚਾਹੁੰਦੀ ਕਿ ਮੇਰੇ ਨਾਲ ਮੇਰੇ ਨਾਲ ਨਹੀਂ ਬਣਦੀ ਤੇ ਗਵਾਂਢਣ ਨਾਲ ਨਾ ਬਣੇ।
ਵੀ ਮੇਰੀ ਨਹੀਂ ਕਿਸੇ ਨਾਲ ਬਣਦੀ ਤੇ ਗਵਾਂਢਣ ਦੀ ਨਾਲ ਬਣੇਗੀ। ਹੂੰ। ਵਨ।
ਉਹਨੇ ਮੇਰੇ ਤੇ ਸਾਰਾ ਇਜਲਾ-
ਇਹ ਜਲਾਮ
ਇਲਜ਼ਾਮ ਨਹੀਂ, ਇਲਜ਼ਾਮ।
ਇਲਜ਼ਾਮ।
ਸਾਰਾ ਨਾਮ ਮੇਰੇ ਤੇ ਸੁੱਟਤਾ ਅਮ,
ਉਹਨੇ ਸਾਰਾ ਚਿੱਕਰ ਜਾਂ ਮੇਰੇ ਤੇ ਸੁੱਟਤਾ, ਮੈਂ ਕੋਈ ਕਰਾਇਆ ਨਹੀਂ। ਮੈਂ ਜਾ ਕੇ ਇੱਥੋਂ ਇਦਾਂ ਕਰ ਮੈਂ ਮੈਂ ਜਾ ਕੇ ਉਹਨਾਂ ਦੀ ਬੇਇੱਜ਼ਤੀ ਕਰ ਰਹੀ ਹਾਂ। ਵਨ।
ਮੈਂ ਨਾ ਜਾ ਕੇ ਨਾ ਚੰਗੀ ਤਰ੍ਹਾਂ ਉਹਦੀ ਬੇਇੱਜ਼ਤੀ ਕਰਕੇ ਆਈ ਆ। ਫਿਰ ਮੈਂ ਕਿਹਾ ਨਾ ਤੂੰ ਮੇਰਾ ਨੱਕ ਝੂਠਾ ਲਾ ਕੇ ਆਈ ਆ।
ਸਾਨੂੰ ਤੇ ਇਹਨਾਂ ਨੇ ਪਾਗਲ ਬਣਾਇਆ ਵਾ। ਕਹਿੰਦੇ ਆ, ਕਦੀ ਕਹਿ ਦਿੰਦੇ ਆ
ਸਾਰੇ ਇੱਕੋ ਜਿਹੇ।
ਯਾਰ, ਕੀ ਹੋ ਗਿਆ ਅੱਜ? ਸੀਨ ਨਹੀਂ ਹੋਣ ਡਿਆ ਯਾਰ।
ਕੀ ਹੋ ਗਿਆ ਸੀ ਹੁਣ ਆਇਆ ਕਿ ਸੀਨ ਕਿਉਂ ਨਹੀਂ ਜਾਂਦੀ ਆ?
ਯਾਰ, ਸੀਨ ਨਹੀਂ ਹੋਣ ਡਿਆ ਵੀ।
ਕਿਉਂ ਨਹੀਂ ਸੀਨ ਹੋਣ ਲੱਗੀ? ਰੋਟੀ ਨਹੀਂ ਮਿਲੀ?
ਨਹੀਂ, ਰੋਟੀ ਤੇ ਮਿਲ ਗਈ ਆ।
ਕੀ ਨਹੀਂ ਮੈਂ ਫਿਰ
ਗੁੜ ਵਾਲੀ ਚਾਹ ਮਿਲੀ ਸਗੋਂ,
ਪਕੌੜੇ ਵੀ ਖਾ ਲਏ ਆ।
ਪਕੌੜੇ ਸ਼ੱਕਰ ਭਰ ਤੁਹਾਨੂੰ ਖਵਾ ਲਿਆ, ਸੀਨ ਕਿਉਂ ਨਹੀਂ ਸਾਡੇ
ਪਕੌੜੇ ਵੀ ਖਾ ਲਏ ਆ। ਚਲੋ।
ਤੂੰ ਬੋਲਣਾ ਰਣਜੀਤ ਉਹਨੇ ਰਣਜੀਤ ਨੇ। ਇੱਕ
ਮੈਂ ਨਾ ਜਾ ਕੇ ਨਾ ਚੰਗੀ ਬੇਇੱਜ਼ਤੀ ਕੀਤੀ। ਅੱਗੇ ਉਹ ਗੱਲ ਨਹੀਂ ਕੋਈ ਆਉਂਦੀ ਉਹਨੂੰ, ਬਸ਼ਰਮ ਜੀ ਹੋ ਗਈ।
ਰੁਪਿੰਦਰ ਨੇ ਤੁਹਾਨੂੰ ਪਾਗਲ ਬਣਾਇਆ ਵਾ। ਕਦੀ ਸਾਡਾ ਝੂਠਾ ਨਾਂ ਲਾ ਦਿੰਦੀ ਆ ਤੇ ਕਦੀ ਦੀਦੀ ਦਾ। ਉਹ ਤੇ ਦੀਦੀ ਨੂੰ ਵੀ ਨਹੀਂ ਬਖਸ਼ਦੀ। ਉਹ ਵਿਚਾਰੇ ਖੁਸ਼ੀ-ਖੁਸ਼ੀ ਆਉਂਦੇ ਆ ਇੱਧਰ ਤੇ ਉਹਨਾਂ ਨੂੰ ਨਾ
ਇੱਕ
ਉਹ ਤੇ ਵਿਚਾਰੇ ਖੁਸ਼ੀ-ਖੁਸ਼ੀ ਆਉਂਦੇ ਆ ਤੇ ਹਰ ਵਾਰੀ ਨਾ ਇੱਥੋਂ ਰੋ ਕੇ ਹੀ ਜਾਂਦੇ ਆ। ਇਹ ਚੰਗਾ ਕੰਮ ਥੋੜੀ ਆ।
ਇਹਨੇ ਤੇ ਬਣਾਇਆ ਉਹਨੂੰ ਸ਼ਦੈਣ, ਦੇ ਆਈ ਆ ਪੇਕੇ ਤੇ ਨਾ ਗਵੰਡਣਾ ਦਾ ਲਾਉਣ ਡਈ ਆ।
ਹੁਣ ਦੀਦੀ, ਇਹਦੇ ਵਿੱਚ ਮੈਨੂੰ ਨਹੀਂ ਪਤਾ ਹੈਗਾ ਕਿ ਤੁਸੀਂ ਝੂਠ ਬੋਲਣ ਡੇ ਆ ਕਿ ਜਾਂ-
ਸੂਟ ਕੀ ਕਹਿੰਦੀ? ਉਹ ਵੀ ਕਹਿੰਦੀ ਨਾ ਗਵਾਂਢਣਾ ਲਾਉਣਾ ਨਾ ਦਲਜਿੰਦਰ ਦਾ ਭਾਬੀ ਦਾ ਲਾਇਆ ਵਾ, ਗਵਾਂਢਣਾ ਦਾ ਨਹੀਂ ਲਾਇਆ।
ਨਹੀਂ।
ਯਾਰ, ਇਹ ਸੀਨ ਲਿਖਿਆ ਹੋਇਆ ਨਾ, ਮੇਰੇ ਪਤਾ ਲੱਗ ਜਾਂਦਾ ਸੀਨ ਲਿਖਿਆ ਨਹੀਂ ਆ।
ਕਿਉਂ ਨਹੀਂ ਲਿਖਿਆ? ਲਿਖਿਆ ਸੀ।
ਇੰਨਾ ਕੀ ਲਿਖਿਆ ਸੀ, ਥੋੜਾ ਜਿਹਾ ਹੀ, ਦੋ ਕੀ ਟੱਪੇ ਲਿਖੇ।
ਇੱਕ।
ਚੱਲ ਮੈਂ ਇਹਦੇ ਸਾਹਮਣੇ ਵੀ ਸੱਚੀ ਹੋ ਗਈ ਆ ਤੇ ਦਲਜੀਤ ਹੋਣਾ ਦੇ ਵੀ ਸਾਹਮਣੇ ਸੱਚੀ ਹੋ ਗਈ ਆ। ਚੱਲ ਇਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ ਕਿ ਸਾਰਾ ਕੁਝ ਮੈਂ ਹੀ ਕਰਨੀ ਆ ਤੇ ਨਾ ਤੇ ਉਹਦਾ ਲੱਗਣਾ ਵਾ, ਰੁਪਿੰਦਰ ਦਾ ਹੀ।
ਭਾਬੀ ਮੇਰੀ ਸੁਣੋ ਗੱਲ, ਤੁਸੀਂ ਦੋਵੇਂ ਘਰ ਇਕੱਠੇ ਰਹਿੰਦੇ ਨਹੀਂ ਰਹਿੰਦੇ ਨੇ?
ਮੈਂ ਤੇ ਇਹੋ ਹੀ।
ਦੀਦੀ, ਮੈਂ ਕੁਛ ਨਹੀਂ ਕਿਹਾ, ਤੁਸੀਂ ਰੁਪਿੰਦਰ ਦੀਆਂ ਗੱਲਾਂ ਤੇ ਯਕੀਨ ਕਰਨਾ ਵਾ।
ਨਹੀਂ।
ਦੀਦੀ, ਮੈਂ ਕੁਛ ਨਹੀਂ ਕਿਹਾ, ਰੁਪਿੰਦਰ ਡਈ ਆ ਝੂਠ ਬੋਲਣ।
ਠੀਕ।
ਤੁਹਾਨੂੰ ਵੀ ਪਤਾ ਵਾ ਦੀਦੀ ਕਿ ਅੱਗੇ ਚੋਰੀਆਂ ਉਹ ਕਰਦੀ ਰਹੀ ਆ, ਹੁਣ ਉਹਨੇ ਆਣ ਕੇ ਮੇਰਾ ਨਾਂ ਲਾਤਾ ਵਾ। ਦੀਦੀ, ਉਹਨੇ ਤੁਹਾਨੂੰ ਵੀ। ਦੀਦੀ, ਇੰਨਾ ਗਰਮ ਨਾ ਹੋਵੋ।
ਤੂੰ ਅਦੇ ਤੂੰ ਅਦੇ
ਉਹ ਆਦੇ ਵੀ ਉਹਦੇ ਗੁਣ ਗਾਈ ਜਾਂਦਾ।
ਅਦੇ ਤੂੰ ਅਦੇ ਵੀ ਉਹਦੇ ਗਾਣ ਗਾਈ ਜਾਣਾ ਅਦੇ।
ਬੱਲੇ ਬੱਲੇ, ਭਾਬੀ ਕੀ ਕਹਿੰਦੇ?
ਪਹਿਲਾਂ ਵੀ ਗਲਤ ਨਿਕਲਿਆ ਫੇਰ ਉਹ।
ਤੂੰ ਅਜੇ ਵੀ ਉਹਦੇ ਗੁਣ ਗਾਈ ਜਾਂਦਾ ਵਾ।
ਨਿਕਲ ਗਿਆ, ਨਿਕਲ ਗਿਆ। ਹੁਣ ਹੁਣ ਮੈਨੂੰ ਹਾਸਾ ਹੁਣ ਮੈਨੂੰ ਹਾਸਾ ਆ ਗਿਆ।
ਯਾਰ।
ਹਾਂਜੀ। ਇੱਕ
ਨਹੀਂ, ਜੇ ਮੈਂ ਕਹਿ ਹੀ ਦਿੱਤਾ ਤੈਨੂੰ ਕਿ ਦਲਜਿੰਦਰ ਆਈ ਆ ਕਿ ਕਿਤੇ ਉਹ ਨਾ ਆਣ ਕੇ ਸੋਨਾ ਲੈ ਜੇ ਤੇ ਤੂੰ ਨਾ ਉਲਟਾ ਮੇਰਾ।
ਇੱਕ
ਨਹੀਂ, ਮੈਂ ਤੈਨੂੰ ਉਦਾਂ ਹੀ ਆਖਿਆ ਸੀ ਕਿ ਦਲ ਦਲਜਿੰਦਰ ਹਾਏ ਹਾਏ।
ਇੱਕ
ਲੈ ਮੈਂ ਬੋਲਾਂ।
ਇੱਕ
ਦੀਦੀ ਵਿਚਾਰੇ ਵੀ ਚਲ ਗਏ ਆਪਣੇ ਪਿੰਡ। ਵਿਚਾਰੇ ਜਦੋਂ ਆਉਂਦੇ ਆ ਨਾ, ਇਹੀ ਕਪੱਤ ਹੁੰਦਾ ਵਾ, ਕਦੀ ਨਹੀਂ ਖੁਸ਼ੀ-ਖੁਸ਼ੀ ਆਏ ਕਿ ਚੱਲ ਮੈਂ ਖੁਸ਼ੀ-ਖੁਸ਼ੀ।
ਇੱਕ
ਦੀਦੀ ਵਿਚਾਰੇ ਨਾ ਕਦੀ ਇੱਥੋਂ ਖੁਸ਼ ਨਹੀਂ ਗਏ। ਜਦੋਂ ਵੀ ਜਾਂਦੇ ਆ ਨਾ, ਕੋਈ ਨਾ ਕੋਈ ਕਪੱਤ ਪਿਆ ਹੁੰਦਾ ਵਾ। ਸਭ ਕੁਝ ਨਾ ਆਹ ਰੁਪਿੰਦਰ ਦੇ ਘਰ।
ਇੱਕ
ਸੰਦੀਪ, ਵੇਖ ਲੈ ਰੁਪਿੰਦਰ ਦਾ ਹਾਲ ਤੇ ਦ- ਦਲ- ਵੇਖ ਲੈ ਸੰਦੀਪ, ਦਲਜਿੰਦਰ ਤੇ ਦਲਜੀਤ ਜਾ ਕੇ ਮੇਰੇ ਗਲ ਪੈ ਗਏ।
ਇੱਕ।
ਰੁਪਿੰਦਰ ਨੇ ਮਗਰ ਲਾ ਲਿਆ ਆਪਣੇ ਇਹਨਾਂ ਨੂੰ। ਇੱਦਾਂ ਕਹਿਣਾ ਸੀ?
ਨਹੀਂ ਨਹੀਂ, ਰੁਪਿੰਦਰ ਦਾ ਹਾਲ ਵੇਖ ਲਓ।
ਹਾਂ।
ਰੁਪਿੰਦਰ ਨੇ ਮਤਲਬ ਇਹ ਕਰਵਾਇਆ ਸਭ ਕੁਝ, ਸਾਡੇ ਸਾਡੇ ਘਰ ਲੜਾਈ ਪਵਾਉਣ ਡਈ ਆ।
ਅੱਛਾ।
ਵਨ।
ਦੱਸ ਕਹਿੰਦੇ।
ਜੱਸੀ
ਦੋਵੇਂ ਜਾਣੇ ਕਹਿ ਦੇਣ ਨਾ ਨਾ ਲੈਣ, ਇਕੱਠੇ ਨਾ ਆ ਜਾਂਦਾ ਨਾ, ਨਹੀਂ ਹੁੰਦਾ ਕਈ।
ਦੋਵੇਂ ਜਾਣੇ ਕਿ ਵਨ।
ਸੰਦੀਪ ਵੇਖ ਲਾ, ਦੋਵੇਂ ਜਾਣੇ
ਨਾ ਕੋ ਲੈਣੀ ਆ ਨਾ ਗੱਲ ਬਾਰ ਬਾਰ ਨਾਂ ਨਹੀਂ ਲੈਣਾ, ਸਿੱਧਾ ਕਹਿਣਾ ਵੀ ਦੋਵੇਂ ਜਾਣੇ ਆ ਗਏ ਨਾ ਤੇ ਮੇਰੇ
ਨਾ ਨੀ ਲੈਣਾ- ਮੇਰਾ ਨਾਂ ਨਹੀਂ ਲੈਣਾ ਵਿੱਚ, ਸਿੱਧਾ ਤੁਸੀਂ ਕਹਿ ਦਿਓ।
ਮੇਰੇ ਗਲ ਪੈ ਗਏ।
ਦਿਵਾਲੇ ਹੋ ਗਏ, ਨਾਂ ਨਹੀਂ ਜ਼ਿਆਦਾ ਲੈਣਾ।
ਹੂੰ।
ਵਨ।
ਦੋਵੇਂ ਜਾਣੇ ਆਣ ਕੇ ਨਾ ਮੇਰੇ ਗਲ ਪੈ ਗਏ। ਵੇਖ ਲਾ, ਰੁਪਿੰਦਰ ਦੇ ਮਗਰ ਲੱਗ ਕੇ ਤੇ ਮੈਨੂੰ ਆਣ ਕੇ ਇਹਨਾਂ ਨੇ ਇੰਨਾ ਕੁਝ ਬੋਲਿਆ।
ਦੀਦੀ ਗੱਲ ਤੇ ਸਹੀ ਆ, ਜਿੱਦਾਂ ਹੁਣ ਰੁਪਿੰਦਰ ਨੂੰ,
ਦੋਵੇਂ ਜਾਣੇ ਜੇ ਉਹ ਕਰ ਦਿੰਦੀ ਤੇ
ਮੈਨੂੰ ਭੁੱਲ ਗਈ ਥੋੜੀ ਜਿਹੀ ਗੱਲ, ਮੈਂ ਇਹ ਕਹਿਣਾ ਸੀ ਨਾ ਕਿ ਜਿੱਦਾਂ ਜਿੱਦਾਂ ਰੁਪਿੰਦਰ ਨੇ ਕਿਹਾ ਉਹਨਾਂ ਨੇ ਵੀ ਉਦਾਂ ਹੀ ਕਰਨਾ ਸੀ ਫਿਰ ਹੁਣ।
ਕਿਹੜੀ ਗੱਲ ਭੁੱਲ ਗਈ ਤੁਹਾਨੂੰ? ਕੀ ਤੁਹਾਨੂੰ ਭੁੱਲ? ਪਹਿਲੋਂ ਆਹ ਭੁੱਲ ਗਈ ਤੇ ਹੁਣ ਇਹ ਭੁੱਲ ਗਈ।
ਚਲੋ ਕੋਈ ਗੱਲ ਨਹੀਂ, ਭੁੱਲ ਜਾਂਦਾ, ਮੇਰਾ ਪਹਿਲਾ ਸੀਨ ਹੀ ਆਇਆ ਅੱਜ।
ਹੂੰ
ਮੇਰੇ ਮੇਰੇ ਕਈ ਆਏ।
ਦੂਜਾ ਸੱਚ।
ਵਨ।
ਦੋਵੇਂ ਜਾਣੇ ਆਣ ਕੇ ਨਾ ਮੇਰੇ ਗਲ ਪੈ ਗਏ। ਰੁਪਿੰਦਰ ਦੇ ਮਗਰ ਲੱਗ ਕੇ ਆਣ ਕੇ ਤੇ ਪੈ ਗਏ ਨਾ।
ਲੈ
ਨਹੀਂ,
ਇਦਾਂ ਨਾ ਕਰਿਆ ਕਰੋ, ਸੀਨ ਸੀਨ
ਤੁਸੀਂ ਕਿਹਾ ਕਿ ਦੋਵੇਂ ਜਣੇ ਆਏ ਮੇਰੇ ਗੱਲ ਪੈ ਗਏ, ਸਭ ਕੁਝ ਰੁਪਿੰਦਰ ਹੀ ਕਰਵਾਉਣ ਡਈ ਆ। ਰੁਪਿੰਦਰ ਇਹੋ ਚਾਹੁੰਦੀ ਆ, ਇਹੋ ਚਾਹੁੰਦੀ ਕਿ ਮੇਰੇ ਨਾਲ ਮੇਰੇ ਨਾਲ ਨਹੀਂ ਬਣਦੀ ਤੇ ਗਵਾਂਢਣ ਨਾਲ ਨਾ ਬਣੇ।
ਵੀ ਮੇਰੀ ਨਹੀਂ ਕਿਸੇ ਨਾਲ ਬਣਦੀ ਤੇ ਗਵਾਂਢਣ ਦੀ ਨਾਲ ਬਣੇਗੀ। ਹੂੰ ਵਨ।
ਉਹਨੇ ਮੇਰੇ ਤੇ ਸਾਰਾ ਇਜਲਾ-
ਇਹ ਜਲਾਮ
ਇਜ਼ਲਾਮ ਨਹੀਂ, ਇਲਜ਼ਾਮ।
ਇਲਜ਼ਾਮ।
ਸਾਰਾ ਨਾਮ ਮੇਰੇ ਤੇ ਸੁੱਟਤਾ ਅਮ,
ਉਹਨੇ ਸਾਰਾ ਚਿੱਕਰ ਜਾਂ ਮੇਰੇ ਤੇ ਸੁੱਟਤਾ, ਮੈਂ ਕੋਈ ਕਰਾਇਆ ਨਹੀਂ। ਮੈਂ ਜਾ ਕੇ ਇੱਥੋਂ ਇਦਾਂ ਕਰ ਵੀ ਮੈਂ ਜਾ ਕੇ ਉਹਨਾਂ ਦੀ ਬੇਇੱਜ਼ਤੀ ਕਰ ਰਹੀ ਹਾਂ। ਵਨ।
ਮੈਂ ਨਾ ਜਾ ਕੇ ਨਾ ਚੰਗੀ ਤਰ੍ਹਾਂ ਉਹਦੀ ਬੇਇੱਜ਼ਤੀ ਕਰਕੇ ਆਈ ਆ। ਫਿਰ ਮੈਂ ਕਿਹਾ ਨਾ ਤੂੰ ਮੇਰਾ ਨੱਕ ਝੂਠਾ ਲਾ ਕੇ ਆਈ ਆ।
ਸਾਨੂੰ ਤੇ ਇਹਨਾਂ ਨੇ ਪਾਗਲ ਬਣਾਇਆ ਵਾ। ਕਹਿੰਦੇ ਆ, ਕਦੀ ਕਹਿ ਦਿੰਦੇ ਆ
ਸਾਰੇ ਇੱਕੋ ਜਿਹੇ ਕੀ ਹੋ ਗਿਆ ਸੀ ਹੁਣ ਆ ਗਈ ਸੀਨ ਕਿਉਂ ਨਹੀਂ ਕਰਦੀ ਹੈ?
ਯਾਰ ਕੀ ਹੋ ਗਿਆ ਅੱਜ, ਸੀਨ ਨਹੀਂ ਹੋਣ ਡਿਆ ਯਾਰ, ਯਾਰ ਸੀਨ ਨਹੀਂ ਹੋਣ ਡਿਆ ਵੀ।
ਕਿਉਂ ਨਹੀਂ ਸੀਨ ਹੋਣ ਲੱਗੀ? ਰੋਟੀ ਨਹੀਂ ਮਿਲੀ?
ਨਹੀਂ, ਰੋਟੀ ਤੇ ਮਿਲ ਗਈ ਆ, ਗੁੜ ਵਾਲੀ ਚਾਹ ਮਿਲੀ
ਕੀ ਨਹੀਂ ਮੈਂ ਫਿਰ
ਪਕੌੜੇ ਵੀ ਖਾ ਲਏ ਆ।
ਸਗੋਂ, ਪਕੌੜੇ ਵੀ ਖਾ ਲਏ ਆ।
ਪਕੌੜੇ ਸ਼ੱਕਰ ਭਰ ਤੁਹਾਨੂੰ ਖਵਾ ਲਿਆ, ਸੀਨ ਕਿਉਂ ਨਹੀਂ ਲੱਗਦਾ?
ਚਲੋ।
ਤੂੰ ਮੰਨਣਾ ਰਣਜੀਤ ਉਹਨੇ ਰਣਜੀਤ ਨੂੰ। ਵਨ।
ਮੈਂ ਨਾ ਜਾ ਕੇ ਨਾ ਚੰਗੀ ਬੇਇੱਜ਼ਤੀ ਕੀਤੀ। ਅੱਗੇ ਉਹ ਗੱਲ ਨਹੀਂ ਕੋਈ ਆਉਂਦੀ ਉਹਨੂੰ, ਬਸ਼ਰਮ ਜੀ ਹੋ ਗਈ।
ਰੁਪਿੰਦਰ ਨੇ ਤੁਹਾਨੂੰ ਪਾਗਲ ਬਣਾਇਆ ਵਾ, ਕਦੀ ਸਾਡਾ ਝੂਠਾ ਨਾਂ ਲਾ ਦਿੰਦੀ ਆ ਤੇ ਕਦੀ ਦੀਦੀ ਦਾ। ਉਹ ਤੇ ਦੀਦੀ ਨੂੰ ਵੀ ਨਹੀਂ ਬਖਸ਼ਦੀ। ਉਹ ਵਿਚਾਰੇ ਖੁਸ਼ੀ-ਖੁਸ਼ੀ ਆਉਂਦੇ ਆ ਇੱਧਰ ਤੇ ਉਹਨਾਂ ਨੂੰ ਨਾ,
ਵਨ।
ਉਹ ਤੇ ਵਿਚਾਰੇ ਖੁਸ਼ੀ-ਖੁਸ਼ੀ ਆਉਂਦੇ ਆ ਤੇ ਹਰ ਵਾਰੀ ਨਾ ਇੱਥੋਂ ਰੋ ਕੇ ਜਾਂਦੇ ਆ। ਇਹ ਚੰਗਾ ਕੰਮ ਥੋੜੀ ਆ।
ਇਹਨੇ ਤੇ ਬਣਾਇਆ ਉਹਨੂੰ ਸ਼ਦੈਣ, ਦੇ ਆਈ ਆ ਪੇਕੇ ਤੇ ਨਾ ਗਵੰਡਣਾ ਦਾ ਲਾਉਣ ਡਈ ਆ।
ਹੁਣ ਦੀਦੀ ਇਹਦੇ ਵਿੱਚ ਮੈਨੂੰ ਨਹੀਂ ਪਤਾ ਹੈਗਾ ਕਿ ਤੁਸੀਂ ਝੂਠ ਬੋਲਣ ਡੇ ਆ ਕਿ ਜਾਂ-
ਝੂਠ ਕੀ ਉਹ ਵੀ ਕਹਿੰਦੀ ਨਾ ਗਵਾਂਢਣਾ ਲਾਉਣਾ ਨਾ ਦਲਜਿੰਦਰ ਦਾ ਭਾਬੀ ਦਾ ਲਾਇਆ ਵਾ, ਗਵਾਂਢਣਾ ਦਾ ਨਹੀਂ ਲਾਇਆ।
ਨਹੀਂ।
ਯਾਰ ਇਹ ਸੀਨ ਲਿਖਿਆ ਹੋਇਆ ਨਾ ਮੇਰੇ ਪਤਾ ਲੱਗ ਜਾਂਦਾ, ਸੀਨ ਲਿਖਿਆ ਨਹੀਂ ਆ।
ਕਿਉਂ ਨਹੀਂ ਲਿਖਿਆ? ਲਿਖਿਆ ਸੀ।
ਇੰਨਾ ਕੀ ਲਿਖਿਆ ਸੀ, ਥੋੜਾ ਜਿਹਾ ਹੀ, ਦੋ ਕੁ ਟੱਪੇ ਲਿਖੇ।
ਵਨ।
ਚੱਲ ਮੈਂ ਇਹਦੇ ਸਾਹਮਣੇ ਵੀ ਸੱਚੀ ਹੋ ਗਈ ਆ ਤੇ ਦਲਜੀਤ ਹੋਣਾ ਦੇ ਵੀ ਸਾਹਮਣੇ ਸੱਚੀ ਹੋ ਗਈ ਆ। ਚੱਲ ਇਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ ਕਿ ਸਾਰਾ ਕੁਝ ਮੈਂ ਹੀ ਕਰਨੀ ਆ, ਤੇ ਨਾ ਤੇ ਉਹਦਾ ਲੱਗਣਾ ਵਾ, ਰੁਪਿੰਦਰ ਦਾ ਹੀ।